ਮੇਰੇ ਜਗਤ ਪਿਤਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਜਗਤ ਜਲੰਦੇ ਦਾ ਉਧਾਰ ਕਰਨ ਦੇ ਲਈ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਚਾਰ ਉਦਾਸੀਆਂ ਕੀਤੀਆਂ। ਸਤਿਗੁਰਾਂ ਦਾ ਮਕਸਦ ਇਹ ਸੀ ਕਿ ਜਿਹੜੀ ਇਹ ਸਦੀਆਂ ਤੋਂ ਭੁੱਲੀ ਭਟਕੀ ਹੋਈ ਲੁਕਾਈ ਹੈ, ਇਸ ਨੂੰ ਸਿੱਧੇ ਰਸਤੇ ਪਾਉਣਾ ਹੈ। ਇਹ ਸੰਸਾਰ ਦੇ ਉੱਤੇ ਇਨਸਾਨ ਬਣ ਕੇ ਪੈਦਾ ਹੋਏ ਨੇ ਤੇ ਮੇਰਾ ਮਕਸਦ ਇਹ ਹੈ ਕਿ ਮੈਂ ਇਹਨਾਂ ਨੂੰ ਇਨਸਾਨੀਅਤ ਸਿਖਾਉਣੀ ਹੈ, ਕਿਉਂਕਿ ਦੁਨੀਆ 'ਤੇ ਸਭ ਤੋਂ ਵੱਡਾ ਜੇ ਕੋਈ ਧਰਮ ਹੈ, ਉਹ ਹੈ ਇਨਸਾਨੀਅਤ। ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਪਹਿਲੀ ਉਦਾਸੀ ਆਰੰਭ ਕਰਦੇ ਨੇ। ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ, ਮਾਤਾ ਪਿਤਾ ਨੂੰ, ਭੈਣ ਭਰਾਵਾਂ ਨੂੰ, ਸਾਕ ਸੰਬੰਧੀਆਂ ਨੂੰ ਪ੍ਰੇਮ ਸਹਿਤ ਮਿਲ ਕੇ ਚੜ੍ਹਿਆ ਸੋਧਣ ਧਰਤ ਲੁਕਾਈ। ਇਸ ਜਗਤ ਜਲੰਦੇ ਦਾ ਉਧਾਰ ਕਰਨ ਦੇ ਲਈ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਘਰੋਂ ਚੱਲ ਪੈਂਦੇ ਨੇ। ਅੱਜ ਜਿਹੜਾ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਨਾ ਹੈ, ਉਹ ਹੈ ਭਾਈ ਸਾਹਿਬ ਭਾਈ ਲਾਲੋ ਜੀ ਦਾ ਇਤਿਹਾਸ, ਜਿਸ ਨੂੰ ਲੋਕ ਤਰਖਾਣ ਆਖਿਆ ਕਰਦੇ ਸਨ। ਉਹ ਭਾਈ ਲਾਲੋ ਜਿਸ ਦੇ ਉੱਤੇ ਗੁਰੂ ਨਾਨਕ ਮਹਾਰਾਜ ਜੀ ਜਦੋਂ ਨਜ਼ਰ ਹੁੰਦੀ ਹੈ ਨਾ, ਮਿਹਰ ਹੁੰਦੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਦੀਆਂ ਕੁਲਾਂ ਹੀ ਤਾਰ ਦਿੰਦੇ ਨੇ। ਆਖੋ ਸਤਨਾਮ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਪੈਦਲ ਚੱਲਦੇ ਨੇ, ਸੈਦਪੁਰ ਪਹੁੰਚ ਜਾਂਦੇ ਨੇ, ਜਿਹਨੂੰ ਐਮਨਾਬਾਦ ਵੀ ਆਖਦੇ ਆ, ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਜਦੋਂ ਗੁਰੂ ਪਿਆਰਿਓ ਗੁਰੂ ਨਾਨਕ ਮਹਾਰਾਜ ਤੇ ਭਾਈ ਮਰਦਾਨਾ ਜੀ ਸੈਦਪੁਰ ਪਹੁੰਚੇ, ਐਮਨਾਬਾਦ ਪਹੁੰਚੇ, ਤਾਂ ਇੱਕ ਸੰਘਣੇ ਦਰਖਤ ਦੀ ਛਾਂ ਹੇਠ ਗੁਰੂ ਪਿਤਾ ਜੀ ਬੈਠ ਜਾਂਦੇ ਨੇ ਤੇ ਭਾਈ ਮਰਦਾਨਾ ਜੀ ਵੀ ਕੋਲ ਬੈਠ ਜਾਂਦੇ ਨੇ। ਗੁਰੂ ਨਾਨਕ ਮਹਾਰਾਜ ਕਹਿੰਦੇ, ਭਾਈ ਮਰਦਾਨਿਆ, ਅੱਜ ਤੁਹਾਨੂੰ ਇੱਕ ਗੁਰਸਿੱਖ ਨਾਲ ਮਿਲਾਵਾਂਗੇ ਜਿਹੜਾ ਕਿਰਤੀ ਹੈ, ਜੋ ਦਸਾਂ ਨੋਹਾਂ ਦੀ ਕਿਰਤ ਕਰਕੇ ਆਪਣੇ ਪਰਿਵਾਰ ਨੂੰ ਪਾਲ ਰਿਹਾ ਹੈ। ਅੱਜ ਆਪਾਂ ਸਿੱਖੀ ਦਾ ਪ੍ਰਚਾਰ ਕਰਨ ਲਈ ਤੁਰੇ ਹਾਂ, ਇਨਸਾਨੀਅਤ ਦਾ, ਲੁਕਾਈ ਦਾ ਭਲਾ ਕਰਨ ਲਈ ਤੁਰੇ ਹਾਂ। ਅੱਜ ਆਪਾਂ ਇੱਥੇ ਕੁਝ ਦਿਨ ਰੁਕ ਕੇ ਜਾਵਾਂਗੇ। ਤੇ ਭਾਈ ਮਰਦਾਨਾ ਜੀ ਹੱਥ ਜੋੜ ਕੇ ਕਹਿ ਦਿੰਦੇ ਨੇ, ਗੁਰੂ ਨਾਨਕ ਪਾਤਸ਼ਾਹ ਜੀ, ਸੱਤ ਬਚਨ, ਜਿਵੇਂ ਆਪ ਜੀ ਦੀ ਮਰਜ਼ੀ। ਭਾਈ ਮਰਦਾਨਾ ਜੀ ਗੁਰੂ ਨਾਨਕ ਮਹਾਰਾਜ ਨੂੰ ਹਰ ਵੇਲੇ ਇਹੋ ਗੱਲ ਆਖਦੇ ਸਨ ਕਿ ਪਾਤਸ਼ਾਹ, ਜਿਵੇਂ ਤੁਹਾਡੀ ਰਜ਼ਾ, ਜਿਵੇਂ ਤੁਹਾਡੀ ਮਰਜ਼ੀ ਹੈ, ਉਵੇਂ ਤੁਸੀਂ ਕਰੋ, ਮੈਂ ਤੁਹਾਡੇ ਨਾਲ ਹਾਂ। ਗੁਰੂ ਨਾਨਕ ਮਹਾਰਾਜ ਜੀ ਦਾ ਪਰਛਾਵਾਂ ਬਣ ਕੇ ਰਹੇ ਭਾਈ ਸਾਹਿਬ ਭਾਈ ਮਰਦਾਨਾ ਜੀ। ਆਪਾਂ ਕਹਿੰਦੇ ਹਾਂ ਸਿੱਖ ਬਣਨਾ, ਸਿੱਖ ਤਾਂ ਭਾਈ ਮਰਦਾਨਾ ਜੀ ਬਣੇ ਹੋਏ ਸਨ। ਤੇ ਗੁਰੂ ਪਿਆਰਿਓ, ਪਰਛਾਵਾਂ ਆਪਾਂ ਵੇਖਦੇ ਹਾਂ ਨਾ, ਜਦੋਂ ਧੁੱਪੇ ਤੁਰਦੇ ਹਾਂ ਅਸੀਂ, ਜਿਵੇਂ ਲਾਈਟਾਂ ਚੱਲਦੀਆਂ ਨੇ ਤੇ ਅਸੀਂ ਲਾਈਟ ਅੱਗੇ ਆ ਜਾਂਗੇ, ਸਾਡਾ ਇੱਕ ਪਾਸੇ ਪਰਛਾਵਾਂ ਆ ਜਾਏਗਾ। ਤੇ ਗੁਰੂ ਪਿਆਰਿਓ, ਉਹ ਜਿਹੜਾ ਪਰਛਾਵਾਂ ਹੁੰਦਾ ਨਾ, ਜਿੰਨਾ ਤੱਕ ਸਾਡੇ ਸਰੀਰ 'ਤੇ ਚਾਨਣਾ ਪੈਂਦਾ ਰਹੇਗਾ, ਸਾਡੇ ਨਾਲ ਪਰਛਾਵਾਂ ਤੁਰਦਾ ਚੱਲੇਗਾ। ਇਸੇ ਤਰ੍ਹਾਂ ਜਿੰਨਾ ਤੱਕ ਭਾਈ ਮਰਦਾਨਾ ਜੀ ਰਹੇ, ਗੁਰੂ ਨਾਨਕ ਦਾ ਪਰਛਾਵਾਂ ਬਣ ਕੇ ਰਹੇ। ਆਖੋ ਸਤਨਾਮ। ਇਹ ਹੈ ਭਾਈ ਮਰਦਾਨੇ ਜੀ ਦੀ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਯਾਰੀ, ਮਿੱਤਰਤਾ। ਤੇ ਗੁਰੂ ਪਿਆਰਿਓ, ਹੁਣ ਗੁਰੂ ਨਾਨਕ ਮਹਾਰਾਜ ਕਹਿੰਦੇ, ਮਰਦਾਨਿਆ। ਜੀ ਪਿਤਾ। ਚੱਲ ਹੁਣ ਆਪਾਂ ਚੱਲੀਏ ਬਈ, ਇਸ ਨਗਰ ਦੇ ਵਿੱਚ, ਇਸ ਪਿੰਡ ਦੇ ਵਿੱਚ ਚੱਲਦੇ ਹਾਂ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਨਗਰ ਦੇ ਵਿੱਚ ਜਾਣਾ ਕਰਦੇ ਨੇ। ਕਈ ਘਰ ਲੰਘ ਜਾਂਦੇ ਨੇ। ਉਸ ਸਮੇਂ ਕੱਚੀਆਂ ਕੁੱਲੀਆਂ ਸਨ, ਮਿੱਟੀ ਦੇ ਘਰ ਬਣਾਏ ਹੋਏ ਸਨ। ਤੇ ਗੁਰੂ ਪਿਆਰਿਓ, ਮੇਰੇ ਜਗਤ ਪਿਤਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੇ ਭਾਈ ਸਾਹਿਬ ਭਾਈ ਮਰਦਾਨਾ ਜੀ ਜਦੋਂ ਤੁਰੇ ਜਾਂਦੇ ਨੇ ਨਾ, ਇੱਕ ਕੱਚਾ ਘਰ ਹੈ, ਕੱਚੇ ਘਰ ਦੇ ਅੱਗੇ ਜਾ ਕੇ ਖੜ੍ਹ ਜਾਂਦੇ ਨੇ ਸਤਿਗੁਰ। ਉਹ ਕੱਚੇ ਘਰ ਨੂੰ ਛੋਟਾ ਜਿਹਾ ਦਰਵਾਜ਼ਾ ਲੱਗਿਆ ਹੋਇਆ ਸੀ ਤੇ ਦਰਵਾਜ਼ੇ ਦੇ ਨਾਲ ਇੱਕ ਛੋਟਾ ਜਿਹਾ ਕਮਰਾ ਸੀ, ਬਾਕੀ ਕਮਰੇ ਦੋ ਪਿੱਛੇ ਸਨ। ਤੇ ਜਦੋਂ ਗੁਰੂ ਨਾਨਕ ਮਹਾਰਾਜ ਖੜ੍ਹ ਜਾਂਦੇ ਨੇ ਨਾ ਜਾ ਕੇ, ਉਹ ਜਿਹੜਾ ਛੋਟਾ ਜਿਹਾ ਕਮਰਾ ਸੀ ਦਰਵਾਜ਼ੇ ਦੇ ਨਾਲ, ਉਸ ਕਮਰੇ ਦੇ ਵਿੱਚ ਇੱਕ ਕਿਰਤੀ ਗੁਰਸਿੱਖ ਸੀ ਭਾਈ ਲਾਲੋ, ਜਿਹੜਾ ਆਪਣੀ ਕਿਰਤ ਕਰ ਰਿਹਾ ਸੀ। ਭਾਈ ਲਾਲੋ ਜੀ ਦੇ ਪਿਤਾ ਜੀ ਦਾ ਨਾਮ ਭਾਈ ਜਗਤ ਰਾਮ ਜੀ ਸੀ। ਲੋਕ ਜਗਤੂ ਜਗਤੂ ਆਖਿਆ ਕਰਦੇ ਸਨ, ਬੜਾ ਮਿੱਠਾ ਸੁਭਾਅ ਸੀ ਉਹਨਾਂ ਦਾ। ਮਾਤਾ ਜੀ ਦਾ ਨਾਮ ਖੇਮੋ ਜੀ ਸੀ। ਤੇ ਗੁਰੂ ਪਿਆਰਿਓ, ਇਤਿਹਾਸ ਦੇ ਵਿੱਚ ਪਤਨੀ ਦਾ ਨਾਮ ਨਹੀਂ ਮਿਲਿਆ ਭਾਈ ਲਾਲੋ ਜੀ ਦੀ, ਬੇਟੀ ਦਾ ਨਾਮ ਰੱਜੋ ਮਿਲਿਆ ਹੈ, ਰੱਜੋ ਨਾਮ ਸੀ ਬੇਟੀ ਦਾ।
ਇਸ ਤਰ੍ਹਾਂ ਭਾਈ ਲਾਲੋ ਜੀ ਦਾ ਪਰਿਵਾਰ ਕਿਰਤ ਕਰਿਆ ਕਰਦਾ ਸੀ। ਆਪ ਜੀ ਦੇ ਪਿਤਾ ਜੀ ਲੱਕੜ ਦਾ ਕੰਮ ਕਰਦੇ ਸਨ ਤੇ ਆਪ ਜੀ ਨੇ ਵੀ ਲੱਕੜ ਦਾ ਕੰਮ ਸਿੱਖਿਆ ਹੋਇਆ ਸੀ। ਦਰਵਾਜ਼ੇ ਬਣਾਉਣੇ, ਖਿੜਕੀਆਂ ਬਣਾਉਣੀਆਂ, ਮੰਜੇ ਵਗੈਰਾ ਬਣਾਉਣੇ, ਜੋ ਲੱਕੜ ਦਾ ਕੰਮ ਕਾਰੀਗਰ ਕਰਦਾ ਹੈ ਉਹ ਕੰਮ ਕਰਿਆ ਕਰਦੇ ਸਨ। ਗੁਰੂ ਨਾਨਕ ਮਹਾਰਾਜ ਕੋਲ ਜਾ ਕੇ ਖੜ੍ਹ ਜਾਂਦੇ ਨੇ। ਭਾਈ ਲਾਲੋ ਧਿਆਨ ਨਹੀਂ ਦਿੰਦੇ, ਭਾਈ ਲਾਲੋ ਆਪਣੇ ਕੰਮ ਵਿੱਚ ਮਸਤ ਨੇ ਤੇ ਧਿਆਨ ਗਿਆ ਵੀ ਨਹੀਂ ਗੁਰੂ ਨਾਨਕ ਪਾਤਸ਼ਾਹ ਤੇ। ਇਹ ਨਹੀਂ ਕਿ ਜਾਣ ਕੇ ਨਹੀਂ ਵੇਖਿਆ, ਧਿਆਨ ਦਿੱਤਾ ਹੀ ਨਹੀਂ, ਪਤਾ ਹੀ ਨਹੀਂ ਲੱਗਿਆ ਕਿ ਕੋਈ ਕੋਲ ਆ ਕੇ ਖੜ੍ਹ ਗਿਆ। ਹੁਣ ਜਦੋਂ ਗੁਰੂ ਨਾਨਕ ਮਹਾਰਾਜ ਵੇਖ ਰਹੇ ਨੇ ਨਾ ਭਾਈ ਲਾਲੋ ਨੂੰ, ਭਾਈ ਮਰਦਾਨਾ ਵੀ ਵੇਖਦਾ ਕਿ ਗੁਰੂ ਨਾਨਕ ਮਹਾਰਾਜ ਇੱਕਦਮ ਟਿਕ ਟਕੀ ਲਗਾ ਕੇ ਕਿਵੇਂ ਵੇਖ ਰਹੇ ਨੇ। ਤੇ ਉਸ ਸਮੇਂ ਭਾਈ ਲਾਲੋ ਆਪਣੇ ਕੰਮ ਦੇ ਵਿੱਚ ਵਿਅਸਤ ਹੈ ਤੇ ਗੁਰੂ ਨਾਨਕ ਮਹਾਰਾਜ ਨੇ ਭਾਈ ਮਰਦਾਨੇ ਵੱਲ ਵੇਖਿਆ, ਮਰਦਾਨਿਆਂ ਵੇਖ ਭਾਈ ਲਾਲੋ ਕਿਵੇਂ ਆਪਣੀ ਕਿਰਤ ਦੇ ਵਿੱਚ ਵਿਅਸਤ ਹੈ। ਜਿਹੜੇ ਸਾਡੇ ਤਿੰਨ ਉਪਦੇਸ਼ ਨੇ ਨਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਪਹਿਲਾ ਹੈ ਕਿਰਤ ਕਰੋ। ਇਹ ਕਿਰਤ ਕਰੋ ਦੇ ਵਿੱਚ ਭਾਈ ਲਾਲੋ ਆਉਂਦਾ ਹੈ, ਤਾਂ ਇਸ ਕੋਲ ਚੱਲ ਕੇ ਆਏ ਹਾਂ। ਤੇ ਗੁਰੂ ਪਿਤਾ ਜੀ ਫਿਰ ਭਾਈ ਲਾਲੋ ਜੀ ਨੂੰ ਵੇਖਣਾ ਸ਼ੁਰੂ ਕਰ ਦਿੰਦੇ ਨੇ। ਜਦੋਂ 2, 4, 5 ਮਿੰਟ ਲੰਘ ਜਾਂਦੇ ਨੇ ਨਾ, ਭਾਈ ਲਾਲੋ ਜੀ ਪਸੀਨੋ ਪਸੀਨਾ ਹੋ ਜਾਂਦੇ ਨੇ ਆਪਣਾ ਕੰਮ ਕਾਰ ਕਰਦੇ। ਤੇ ਜਦੋਂ ਆਪਣਾ ਮੁੜਕਾ ਪੂੰਝਣ ਲੱਗਦੇ ਨੇ ਨਾ, ਗਰਮੀ ਸਾਫ਼ ਕਰਨ ਲੱਗ ਜਾਂਦੇ ਨੇ, ਤਾਂ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਤੇ ਧਿਆਨ ਚਲੇ ਜਾਂਦਾ। ਇੱਕਦਮ ਚੁਕੰਨੇ ਹੋ ਜਾਂਦੇ ਨੇ, ਹੱਥ ਜੋੜ ਕੇ ਖੜ੍ਹ ਜਾਂਦੇ ਨੇ, ਮਹਾਤਮਾ ਜੀ, ਸਾਧੂ ਜੀ, ਮੈਨੂੰ ਮਾਫ਼ ਕਰ ਦਿਓ, ਮੈਨੂੰ ਨਹੀਂ ਪਤਾ ਤੁਸੀਂ ਕਦੋਂ ਆਏ ਹੋ, ਕਿੰਨਾ ਚਿਰ ਹੋ ਗਿਆ ਖੜ੍ਹਿਆਂ ਨੂੰ, ਮੈਂ ਧਿਆਨ ਨਹੀਂ ਦਿੱਤਾ। ਕਿਉਂਕਿ ਇੱਕ ਤਾਂ ਭਾਈ ਲਾਲੋ ਕਿਰਤੀ ਗੁਰਸਿੱਖ ਸੀ, ਇੱਕ ਦਿਲ ਦਾ ਬੜਾ ਸਾਫ਼ ਸੀ। ਮਨ ਦੇ ਵਿੱਚ ਇਹ ਸੀ ਕਿ ਜਿਹੜਾ ਵੀ ਕੋਈ ਮੇਰੇ ਦਰ 'ਤੇ ਆਵੇ, ਜੋ ਮੇਰੇ ਘਰ ਰੁੱਖੀ ਮਿੱਸੀ ਬਣੀ ਹੈ, ਮੈਂ ਉਹ ਛਕਾ ਕੇ ਤੋਰਾਂ। ਹੁਣ ਵੇਖੋ, ਭਾਈ ਲਾਲੇ ਨੂੰ ਇਹ ਨਹੀਂ ਪਤਾ ਕਿ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਨੇ। ਨਾਮ ਜ਼ਰੂਰ ਸੁਣਿਆ ਸੀ ਗੁਰੂ ਨਾਨਕ ਮਹਾਰਾਜ ਦਾ, ਸਿਫਤ ਜ਼ਰੂਰ ਸੁਣੀ ਸੀ ਗੁਰੂ ਨਾਨਕ ਮਹਾਰਾਜ ਦੀ, ਪਰ ਇਹ ਨਹੀਂ ਸੀ ਪਤਾ ਕਿ ਅੱਜ ਗੁਰੂ ਨਾਨਕ ਮੇਰੇ ਦਰ 'ਤੇ ਆ ਕੇ ਮੇਰੇ ਕੋਲ ਖੜ੍ਹ ਗਏ। ਭਾਈ ਲਾਲੋ ਆਖਦਾ, ਮਹਾਤਮਾ ਜੀ, ਮਹਾਂਪੁਰਖ ਜੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਧਿਆਨ ਨਹੀਂ ਦੇ ਸਕਿਆ। ਤੁਸੀਂ ਇੰਜ ਕਰੋ, ਆਓ ਮੇਰੇ ਘਰ ਬੈਠੋ, ਚਰਨ ਪਾਓ, ਜੋ ਜਲ ਪਾਣੀ ਛਕਣਾ ਤੁਸੀਂ ਛਕੋ, ਜੋ ਮੈਂ ਸੇਵਾ ਕਰ ਸਕਦਾ ਹੋਇਆ ਮੈਂ ਆਪ ਜੀ ਦੀ ਸੇਵਾ ਕਰਾਂਗਾ, ਜਿਸ ਲਾਇਕ ਮੈਂ ਹੋਇਆ ਮੈਂ ਉਹ ਲਾਇਕ ਤੁਹਾਡੀ ਸੇਵਾ ਕਰਾਂਗਾ। ਗੁਰੂ ਨਾਨਕ ਮਹਾਰਾਜ ਤੇ ਭਾਈ ਮਰਦਾਨਾ ਜੀ ਚਲੇ ਜਾਂਦੇ ਨੇ ਭਾਈ ਲਾਲੋ ਦੇ ਨਾਲ ਅੰਦਰ। ਘਰ ਦੇ ਵਿੱਚ ਬੇਟੀ ਰੱਜੋ ਨੂੰ ਕਹਿੰਦੇ ਨੇ, ਧੀਏ ਵੇਖ, ਮਹਾਤਮਾ ਆਏ ਨੇ, ਸਾਧੂ ਆਏ ਨੇ, ਇਹਨਾਂ ਨੂੰ ਪ੍ਰਸ਼ਾਦਾ ਪਾਣੀ ਦਿਓ, ਜਲ ਪਾਣੀ ਲਿਆਓ। ਭਾਈ ਲਾਲੋ ਜੀ ਦੀ ਬੇਟੀ ਜਲ ਲੈ ਕੇ ਆਉਂਦੀ ਹੈ ਗਲਾਸ ਭਰ ਕੇ। ਜਲ ਛਕਦੇ ਨੇ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ। ਲੋਕ ਲੰਘਦੇ ਨੇ, ਜਦੋਂ ਲੋਕ ਲੰਘਦੇ ਨੇ ਨਾ, ਲੋਕਾਂ ਨੇ ਕਈਆਂ ਨੇ ਗੁਰੂ ਨਾਨਕ ਮਹਾਰਾਜ ਵੇਖੇ ਸਨ। ਤੇ ਗੁਰੂ ਪਿਆਰਿਓ, ਉਸ ਸਮੇਂ ਕਈ ਲੋਕ ਖੜ੍ਹ ਜਾਂਦੇ ਨੇ, ਰੌਲਾ ਪੈ ਜਾਂਦਾ ਕਿ ਗੁਰੂ ਨਾਨਕ ਭਾਈ ਲਾਲੋ ਦੇ ਘਰ ਦੇ ਵਿੱਚ ਆਏ ਹੋਏ ਨੇ। ਤੇ ਜਦੋਂ ਭਾਈ ਲਾਲੋ ਨੂੰ ਇਹ ਗੱਲ ਪਤਾ ਲੱਗਦੀ ਹੈ ਨਾ, ਗੁਰੂ ਪਿਆਰਿਓ, ਰੌਂਗਟੇ ਖੜ੍ਹੇ ਹੋ ਜਾਂਦੇ ਨੇ, ਅੰਦਰੋਂ ਨਿਮਰਤਾ ਦੇ ਨਾਲ ਭਿੱਜ ਜਾਂਦਾ, ਅੱਖਾਂ ਦੇ ਵਿੱਚ ਜਲ ਉਤਰ ਆਉਂਦਾ ਕਿ ਜਗਤ ਗੁਰੂ ਨਾਨਕ ਪਾਤਸ਼ਾਹ ਮੇਰੇ ਘਰ ਦੇ ਵਿੱਚ ਆਏ ਨੇ, ਮੈਨੂੰ ਹੀ ਨਹੀਂ ਪਤਾ ਲੱਗਿਆ। ਗੁਰੂ ਪਿਆਰਿਓ, ਦੋਵੇਂ ਹੱਥ ਜੋੜ ਕੇ ਗੁਰੂ ਨਾਨਕ ਦੇ ਚਰਨਾਂ 'ਤੇ ਢਹਿ ਪੈਂਦਾ, ਪਾਤਸ਼ਾਹ ਜੀ, ਬੜਾ ਨਾਮ ਸੁਣਿਆ ਤੁਹਾਡਾ, ਬੜੀ ਮਹਿਮਾ ਸੁਣੀ ਹੈ, ਜਗਤ ਜਲੰਦੇ ਦਾ ਉਧਾਰ ਕਰਦੇ ਹੋ, ਅੱਜ ਭਾਈ ਲਾਲੋ ਦੇ ਘਰ ਤੁਸੀਂ ਚਰਨ ਪਾਏ ਨੇ, ਮੈਂ ਵੱਡਿਆ ਭਾਗਾਂ ਵਾਲਾ, ਮਿਹਰ ਕਰੋ, ਤਾਰ ਦਿਓ ਪਿਤਾ ਜੀ ਮੈਨੂੰ। ਤੇ ਗੁਰੂ ਨਾਨਕ ਮਹਾਰਾਜ ਭਾਈ ਲਾਲੋ ਨੂੰ ਘੁੱਟ ਕੇ ਛਾਤੀ ਨਾਲ ਲਾ ਲੈਂਦੇ ਨੇ। ਵੇਖੋ, ਇਹ ਉਹ ਭਾਈ ਲਾਲੋ ਜਿਹਨੂੰ ਲੋਕ ਨੀਚ ਆਖਿਆ ਕਰਦੇ ਸਨ, ਛੋਟੀ ਜਾਤ ਦਾ ਆਖਿਆ ਕਰਦੇ ਸਨ, ਅੱਜ ਗੁਰੂ ਨਾਨਕ ਮਹਾਰਾਜ ਨੇ ਛਾਤੀ ਨਾਲ ਲਾ ਲਿਆ। ਤੇ ਭਾਈ ਮਰਦਾਨਾ ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਭਾਈ ਲਾਲੋ ਨੂੰ ਕਹਿਣ ਲੱਗੇ, ਭਾਈ ਲਾਲੋ, ਅਸੀਂ ਤੇਰੇ ਕੋਲ ਰਵਾਂਗੇ, ਤੂੰ ਇੰਝ ਕਰ, ਪ੍ਰਸ਼ਾਦਾ ਪਾਣੀ ਤਿਆਰ ਕਰਵਾ। ਤੇ ਫਿਰ ਭਾਈ ਲਾਲੋ ਜੀ ਦੇ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਬਣਾਇਆ ਗਿਆ, ਅਲੂਣਾ ਸਾਗ ਧੰਨ ਗੁਰੂ ਨਾਨਕ ਮਹਾਰਾਜ ਤੇ ਭਾਈ ਮਰਦਾਨਾ ਜੀ ਨੇ ਛਕਿਆ। ਤੇ ਗੁਰੂ ਪਿਆਰਿਓ, ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਕਿ 22 ਦਿਨ ਧੰਨ ਗੁਰੂ ਨਾਨਕ ਮਹਾਰਾਜ ਜੀ ਸੈਦਪੁਰ ਰਹੇ, ਐਮਨਾਬਾਦ ਭਾਈ ਲਾਲੋ ਜੀ ਦੇ ਗ੍ਰਹਿ ਵਿਖੇ। ਰੋਜ਼ ਕੀਰਤਨ ਹੁੰਦਾ, ਰੋਜ਼ ਗੁਰੂ ਦੀ ਬਾਣੀ ਪੜ੍ਹੀ ਜਾਂਦੀ ਹੈ, ਰੋਜ਼ ਵਡਿਆਈ ਹੁੰਦੀ ਹੈ, ਉਸਤਤ ਹੁੰਦੀ ਹੈ। ਇੱਕ ਦਿਨ ਕੀ ਹੁੰਦਾ, ਉਸੇ ਐਮਨਾਬਾਦ ਦਾ ਰਹਿਣ ਵਾਲਾ ਇੱਕ ਰਾਜ ਭੋਜ ਸੀ ਮਲਕ ਭਾਗੋ, ਜੋ ਉਸ ਸਮੇਂ ਇੱਕ ਬਾਦਸ਼ਾਹ ਅਖਵਾਉਂਦਾ ਸੀ ਆਪਣੇ ਆਪ ਨੂੰ। ਇਹ ਆਪਣੇ ਪਿੱਤਰਾਂ ਦੇ ਨਿਮਿਤ, ਆਪਣੇ ਵੱਡੇ ਬਜ਼ੁਰਗਾਂ ਦੇ ਨਿਮਿਤ ਸ਼ਰਾਧ ਕਰਦਾ ਸੀ। ਤੇ ਗੁਰੂ ਪਿਆਰੋ, ਸ਼ਰਾਧ ਕਰਨ ਦੀ ਜਦੋਂ ਵਾਰੀ ਆਈ ਨਾ, ਇਹ ਪੂੜਿਆਂ ਦਾ ਲੰਗਰ ਲਾਉਂਦਾ ਹੁੰਦਾ ਸੀ। ਪਿੰਡ ਦੇ ਸਾਰੇ ਲੋਕਾਂ ਨੂੰ ਇਹ ਸੁਨੇਹਾ ਦਿੰਦਾ ਹੁੰਦਾ ਸੀ, ਜਿੰਨੇ ਸਾਧੂ ਮਹਾਤਮਾ ਸੰਤ ਮਹਾਂਪੁਰਖ ਸਨ, ਸਾਰਿਆਂ ਨੂੰ ਨਿਉਂਦਾ ਦਿੰਦਾ ਹੁੰਦਾ ਸੀ ਕਿ ਭਾਈ ਮੈਂ ਪੂੜੀ ਛੋਲਿਆਂ ਦਾ ਲੰਗਰ ਲਗਾਇਆ ਹੈ, ਮੈਂ 36 ਪ੍ਰਕਾਰ ਦੇ ਭੋਜਨ ਤਿਆਰ ਕਰਵਾਏ ਨੇ, ਤੁਸੀਂ ਆ ਕੇ ਛਕੋ। ਸਾਰੇ ਪਿੰਡ ਵਿੱਚ, ਨਗਰ ਵਿੱਚ ਢੰਡੋਰਾ ਪਿੱਟਿਆ ਗਿਆ ਕਿ ਰਾਜ ਭੋਜ ਮਲਕ ਭਾਗੋ ਦੇ ਗ੍ਰਹਿ ਵਿਖੇ ਭਾਈ ਸਵੇਰ ਨੂੰ ਲੰਗਰ ਹੈ, ਪ੍ਰਸ਼ਾਦਾ ਹੈ, ਸਾਰਿਆਂ ਨੇ ਛਕਣਾ ਹੈ ਜਾ ਕੇ। ਤੇ ਗੁਰੂ ਪਿਆਰਿਓ, ਭਾਈ ਲਾਲੋ ਨੂੰ ਵੀ ਸੁਨੇਹਾ ਮਿਲਿਆ, ਪਤਾ ਲੱਗਿਆ ਮਲਕ ਭਾਗੋ ਨੂੰ ਕਿ ਗੁਰੂ ਨਾਨਕ ਪਾਤਸ਼ਾਹ ਆਏ ਹੋਏ ਨੇ। ਸੋਭਾ ਮਲਕ ਭਾਗੋ ਨੇ ਵੀ ਬਹੁਤ ਸੁਣੀ ਸੀ। ਮਲਕ ਭਾਗੋ ਨੇ ਆਖਿਆ ਕਿ ਗੁਰੂ ਨਾਨਕ ਨੂੰ ਵੀ ਸੁਨੇਹਾ ਲਾ ਕੇ ਆਓ ਕਿ ਉਹ ਵੀ ਸਾਡੇ ਕੋਲ ਆ ਕੇ ਪ੍ਰਸ਼ਾਦਾ ਛਕਣ ਸਵੇਰੇ। ਤੇ ਗੁਰੂ ਪਿਆਰਿਓ, ਮਲਕ ਭਾਗੋ ਨੇ ਆਪਣੇ ਸਿਪਾਹੀ ਭੇਜੇ ਤੇ ਗੁਰੂ ਨਾਨਕ ਮਹਾਰਾਜ ਤੇ ਭਾਈ ਲਾਲੋ ਨੂੰ ਆ ਕੇ ਕਹਿੰਦੇ, ਜੀ ਤੁਸੀਂ ਜਿੱਥੇ ਬਾਕੀ ਨਗਰ ਨੇ, ਪਿੰਡ ਨੇ ਆਉਣਾ ਪ੍ਰਸ਼ਾਦਾ ਛਕਣ, ਪੂੜੇ ਛਕਣ ਆਉਣਾ, 36 ਪ੍ਰਕਾਰ ਦੇ ਭੋਜਨ ਛਕਣੇ ਆ, ਤੁਸੀਂ ਵੀ ਆਇਓ। ਭਾਈ ਲਾਲੋ ਦੇ ਕਹਿਣ ਤੋਂ ਪਹਿਲਾਂ ਗੁਰੂ ਨਾਨਕ ਬੋਲ ਪੈਂਦੇ ਨੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਤੁਸੀਂ ਮਲਕ ਭਾਗੋ ਨੂੰ ਜਾ ਕੇ ਆਖ ਦਿਓ ਅਸੀਂ ਤੁਹਾਡੇ ਪੂੜੇ ਨਹੀਂ ਛਕਣੇ। ਤੇ ਗੁਰੂ ਪਿਆਰਿਓ, ਹੁਣ ਸਿਪਾਹੀਆਂ ਨੇ ਜੋ ਗੱਲ ਸੁਣੀ ਸੀ ਉਹ ਜਾ ਕੇ ਦੱਸ ਦਿੱਤੀ, ਮਲਕ ਭਾਗੋ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅਸੀਂ ਪੂੜੇ ਨਹੀਂ ਛਕਣੇ। ਤੇ ਜਦੋਂ ਮਲਕ ਭਾਗੋ ਨੂੰ ਪਤਾ ਲੱਗਦਾ, ਮਲਕ ਭਾਗੋ ਕਹਿੰਦਾ ਨਹੀਂ, ਗੁਰੂ ਨਾਨਕ ਪਾਤਸ਼ਾਹ ਨੂੰ ਆ ਕੇ ਆਖੋ ਕਿ ਤੁਸੀਂ ਸਵੇਰੇ ਆ ਕੇ ਲੰਗਰ ਛਕਣਾ ਹੈ, ਪ੍ਰਸ਼ਾਦਾ ਛਕਣਾ ਹੈ। ਤੇ ਗੁਰੂ ਪਿਆਰਿਓ, ਫਿਰ ਗੁਰੂ ਨਾਨਕ ਮਹਾਰਾਜ ਕਹਿੰਦੇ ਜਦੋਂ ਇਹ ਗੱਲ ਸੁਣਦੇ ਨੇ ਤਾਂ ਜਵਾਬ ਦੇ ਦਿੰਦੇ ਨੇ। ਫਿਰ ਮਲਕ ਭਾਗੋ ਆਪ ਚੱਲ ਕੇ ਆਉਂਦਾ। ਜਦੋਂ ਆਪ ਚੱਲ ਕੇ ਆਉਂਦਾ, ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦਾ ਤੁਸੀਂ ਆ ਕੇ ਪ੍ਰਸ਼ਾਦਾ ਛਕੋ, ਕਿਉਂ ਨਹੀਂ ਛਕਦੇ? ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕੱਲ੍ਹ ਛਕਾਂਗੇ ਭਾਈ, ਆਵਾਂਗੇ। ਦੂਜਾ ਦਿਨ ਆਉਂਦਾ, 36 ਪ੍ਰਕਾਰ ਦੇ ਭੋਜਨ ਤਿਆਰ ਕੀਤੇ ਨੇ, ਲੋਕ ਦੂਰ ਦੁਰਾਡੇ ਤੋਂ ਨਗਰ ਖੇੜੇ ਦੇ ਲੋਕ ਪਹੁੰਚੇ ਹੋਏ ਨੇ, ਸਾਰੇ ਆ ਕੇ ਲੰਗਰ ਛਕ ਰਹੇ ਨੇ। ਜੋ ਪੂੜਿਆਂ ਦਾ, ਖੀਰ ਦਾ ਲੰਗਰ ਚੱਲ ਰਿਹਾ ਸੀ ਉਸ ਸਮੇਂ ਮਲਕ ਭਾਗੋ ਨੇ ਆਪਣੇ ਪਿੱਤਰਾਂ ਦੇ ਨਿਮਿਤ ਚਲਾਇਆ ਸੀ, ਸਾਰੇ ਛਕਣ ਲੱਗੇ ਹੋਏ ਸੀ। ਤੇ ਗੁਰੂ ਪਿਆਰਿਓ, ਮੇਰੇ ਵਰਗੇ ਉੱਥੇ ਲਿਫਾਫੇ ਭਰਨ ਲੱਗੇ ਹੋਏ ਸੀ। ਪਰ ਜਦੋਂ ਗੁਰੂ ਨਾਨਕ ਪਹੁੰਚਦੇ ਨੇ ਨਾ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਾ ਕੇ ਖੜ੍ਹ ਜਾਂਦੇ ਨੇ। ਮਲਕ ਭਾਗੋ ਆ ਕੇ ਕਹਿੰਦਾ, ਪਾਤਸ਼ਾਹ ਜੀ ਪ੍ਰਸ਼ਾਦਾ ਛਕੋ, ਬੈਠੋ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਲਕ ਭਾਗੋ ਤੈਨੂੰ ਕੱਲ੍ਹ ਆਖਿਆ ਸੀ ਨਾ ਕਿ ਅਸੀਂ ਤੇਰਾ ਪ੍ਰਸ਼ਾਦਾ ਨਹੀਂ ਛਕਾਂਗੇ, ਤੇਰੇ ਪੂੜਿਆਂ ਦੇ ਵਿੱਚੋਂ ਸਾਨੂੰ ਖੂਨ ਦੀ ਬਦਬੂ ਆ ਰਹੀ ਹੈ, ਤੇਰੇ ਪੂੜਿਆਂ ਦੇ ਵਿੱਚ ਖੂਨ ਹੈ, ਸਾਨੂੰ ਤਾਂ ਭਾਈ ਲਾਲੋ ਦੇ ਮਿੱਸੇ ਪ੍ਰਸਾਦੇ ਵੀ ਦੁੱਧ ਵਰਗੇ ਲੱਗਦੇ ਨੇ। ਕਿਵੇਂ ਖੂਨ ਹੈ? ਮਲਕ ਭਾਗੋ ਨੇ ਪੁੱਛਣਾ ਕੀਤਾ। ਗੁਰੂ ਨਾਨਕ ਮਹਾਰਾਜ ਕਹਿੰਦੇ ਇਹ ਤੇਰੀ ਕਿਰਤ ਕਮਾਈ ਹੈ, ਦਸਾਂ ਨੋਹਾਂ ਦੀ ਕਿਰਤ ਹੈ। ਮਲਕ ਭਾਗੋ ਕਹਿੰਦਾ ਨਹੀਂ। ਵੇਖੋ ਕਿੰਨਾ ਮਨ ਦਾ ਸੱਚਾ ਬੰਦਾ ਨਿਕਲਿਆ, ਸੱਚ ਆਖ ਦਿੱਤਾ ਕਿ ਪਾਤਸ਼ਾਹ ਮੈਂ ਲੋਕਾਂ ਨੂੰ ਲੁੱਟਿਆ, ਇਹ ਮੇਰੀ ਕਿਰਤ ਕਮਾਈ ਨਹੀਂ ਹੈ, ਮੈਂ ਨਗਰ ਖੇੜੇ ਦੇ ਲੋਕਾਂ ਨੂੰ ਲੁੱਟ ਕੇ ਧਨ ਦੌਲਤ ਇਕੱਠੀ ਕੀਤੀ ਹੈ, ਉਹ ਮੈਂ ਜਮ੍ਹਾਂ ਕੀਤੀ ਹੈ, ਬਸ ਉਹਦੇ ਨਾਲ ਲੰਗਰ ਲਗਾ ਰਿਹਾ। ਫਿਰ ਗੁਰੂ ਨਾਨਕ ਮਹਾਰਾਜ ਕਹਿੰਦੇ ਨਹੀਂ, ਇਹ ਤੇਰੀ ਮਿਹਨਤ ਦੀ ਕਮਾਈ ਨਹੀਂ, ਜਿਹੜੀ ਮਿਹਨਤ ਦੀ ਕਮਾਈ ਨਾ ਹੋਵੇ ਉਹ ਖੂਨ ਦੀ ਕਮਾਈ ਹੁੰਦੀ ਹੈ। ਦੇਖ ਤੇਰੇ ਪ੍ਰਸ਼ਾਦਿਆਂ ਦੇ ਵਿੱਚੋਂ ਤੈਨੂੰ ਖੂਨ ਦਿਸਦਾ ਕਿ ਨਹੀਂ? ਆਖੋ ਸਤਨਾਮ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਨੇ ਮਲਕ ਭਾਗੋ ਨੂੰ ਮਲਕ ਭਾਗੋ ਦੇ ਪੂੜਿਆਂ ਦੇ ਵਿੱਚੋਂ ਖੂਨ ਵਿਖਾ ਦਿੱਤਾ ਸੀ। ਵੇਖੋ ਲੋਕੋ, ਇਹ ਤੁਹਾਡੀ ਕਿਰਤ ਕਮਾਈ ਕਰਕੇ ਲੰਗਰ ਲਗਾ ਰਿਹਾ, ਆਪਣੇ ਆਪ ਨੂੰ ਬੜਾ ਦਾਨੀ ਸਮਝਦਾ, ਪਰ ਇਹਦੇ ਪ੍ਰਸ਼ਾਦਿਆਂ ਦੇ ਵਿੱਚ, ਇਹਦੀਆਂ ਰੋਟੀਆਂ ਤੇ ਪੂੜਿਆਂ ਦੇ ਵਿੱਚ ਖੂਨ ਹੈ। ਤੇ ਮਲਕ ਭਾਗੋ ਦਸਾਂ ਨੋਹਾਂ ਦੀ ਕਿਰਤ ਕਰਦਾ, ਕਮਾਈ ਕਰਦਾ, ਉਹਦੇ ਪ੍ਰਸ਼ਾਦਿਆਂ ਦੇ ਵਿੱਚ ਦੁੱਧ ਹੈ। ਜਦੋਂ ਇਹ ਗੱਲ ਆਖੀ ਨਾ, ਮਲਕ ਭਾਗੋ ਚਰਨਾਂ 'ਤੇ ਢਹਿ ਪਿਆ।
ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੇਰੇ ਗੁਨਾਹ ਤਾਂ ਬਖਸ਼ੇ ਜਾਣਗੇ ਜੇ ਅੱਗੇ ਤੋਂ ਤੂੰ ਇਹਨਾਂ ਗਰੀਬਾਂ ਨੂੰ, ਮਜ਼ਲੂਮਾਂ ਨੂੰ ਲੁੱਟਣਾ ਬੰਦ ਕਰੇਂਗਾ। ਮਲਕ ਭਾਗੋ ਹੱਥ ਜੋੜ ਕੇ ਆਖ ਦਿੰਦਾ ਕਿ ਪਾਤਸ਼ਾਹ ਜੀ, ਅੱਜ ਤੋਂ ਬਾਅਦ ਮੈਂ ਇਹਨਾਂ ਗਰੀਬਾਂ ਨੂੰ ਕਦੇ ਵੀ ਨਹੀਂ ਲੁੱਟਾਂਗਾ, ਮੈਂ ਵੀ ਕਿਰਤ ਕਮਾਈ ਕਰਾਂਗਾ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਇਹ ਗੱਲ ਆਖਦਾ ਨਾ, ਮਹਾਰਾਜ ਕਹਿੰਦੇ, ਭਾਈ ਜਦੋਂ ਕਿਰਤ ਕਮਾਈ ਕਰੇਂਗਾ ਫਿਰ ਪ੍ਰਸ਼ਾਦਾ ਛਕਾਂਗੇ। ਸੋ ਕਹਿਣ ਦਾ ਮਤਲਬ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਜੀ ਨੇ ਇੱਥੇ ਉਪਦੇਸ਼ ਦਿੱਤਾ ਤੇ ਭਾਈ ਲਾਲੋ ਜੀ ਕੋਲ 22 ਦਿਨ ਰਹੇ। ਜਦੋਂ ਗੁਰੂ ਨਾਨਕ ਮਹਾਰਾਜ ਤੁਰਨ ਲੱਗੇ ਨਾ, ਭਾਈ ਲਾਲੋ ਦੀਆਂ ਅੱਖਾਂ ਦੇ ਵਿੱਚੋਂ ਜਲ ਦਾ ਬੈਰਾਗ ਸ਼ੁਰੂ ਹੋ ਗਿਆ। ਪਾਤਸ਼ਾਹ ਹੋਰ ਰਹੋ ਤੁਸੀਂ, ਤੁਸੀਂ ਤਾਂ ਥੋੜ੍ਹੇ ਦਿਨ ਸਾਡੇ ਕੋਲੇ ਰਹੇ ਹੋ, ਤੁਸੀਂ ਜਗਤ ਜਲੰਦੇ ਦਾ ਉਧਾਰ ਕਰ ਦਿੱਤਾ, ਤੁਹਾਨੂੰ ਪਾਤਸ਼ਾਹ ਇੱਥੇ ਰਹਿਣਾ ਚਾਹੀਦਾ। ਗੁਰੂ ਨਾਨਕ ਮਹਾਰਾਜ ਕਹਿੰਦੇ, ਨਹੀਂ ਭਾਈ ਲਾਲੋ, ਸਾਨੂੰ ਜਾਣਾ ਪਏਗਾ। ਤੇ ਗੁਰੂ ਪਿਆਰੇ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਲਾਲੋ ਜੀ ਨੂੰ ਸਿੱਖ ਧਰਮ ਦਾ ਪਹਿਲਾ ਪ੍ਰਚਾਰਕ ਬਣਾਉਂਦੇ ਨੇ। ਸਿੱਖ ਧਰਮ ਦਾ ਪਹਿਲਾ ਪ੍ਰਚਾਰਕ ਭਾਈ ਲਾਲੋ ਜੀ ਬਣਾਇਆ ਗਿਆ ਸੀ, ਜਦੋਂ ਗੁਰੂ ਨਾਨਕ ਮਹਾਰਾਜ ਜੀ ਪਹਿਲੀ ਪ੍ਰਚਾਰ ਫੇਰੀ ਦੌਰਾਨ ਘਰੋਂ ਤੁਰਦੇ ਨੇ। ਇਹ ਹੈ ਗੁਰੂ ਨਾਨਕ ਮਹਾਰਾਜ ਜੀ ਦੀ ਬਖਸ਼ਿਸ਼, ਗੁਰੂ ਨਾਨਕ ਦੀ ਕਿਰਪਾ। ਤੇ ਗੁਰੂ ਪਿਆਰਿਓ, ਭਾਈ ਲਾਲੋ ਜੀ ਤਰਖਾਣ ਸਨ ਤੇ ਗੁਰੂ ਨਾਨਕ ਮਹਾਰਾਜ ਨੇ ਜਾਤ ਪਾਤ ਛੱਡ ਕੇ, ਭੇਦ ਭਾਵ ਛੱਡ ਕੇ ਛਾਤੀ ਨਾਲ ਲਾ ਲਿਆ। ਮੈਂ ਇੱਥੇ ਇੱਕ ਹੋਰ ਬੇਨਤੀ ਕਰਦੇ ਹਾਂ, ਸਾਡੇ ਜਿਹੜੇ ਤਰਖਾਣ ਭਾਈਚਾਰੇ ਦੇ ਲੋਕ ਨੇ ਨਾ, ਇਹਨਾਂ ਨੂੰ ਸਾਡੇ ਲੋਕ ਹੀ ਗੁੱਲੀਘੜ ਆਖਦੇ ਨੇ, ਟਿੱਚਰਾਂ ਕਰਦੇ ਨੇ, ਮਜ਼ਾਕ ਕਰਦੇ ਨੇ। ਪਰ ਜਦੋਂ ਅਸੀਂ ਇਹਨਾਂ ਦਾ ਕੰਮ ਵੇਖਦੇ ਹਾਂ, ਹੁਨਰ ਵੇਖਦੇ ਹਾਂ, ਇਹਨਾਂ ਦੀ ਮੀਨਾਕਾਰੀ ਵੇਖਦੇ ਹਾਂ ਨਾ, ਬਾ ਕਮਾਲ ਹੈ। ਤੇ ਗੁਰੂ ਪਿਆਰਿਓ, ਸਾਡੇ ਪਿੰਡਾਂ ਦੇ ਵਿੱਚ ਆਮ ਸ਼ਬਦ ਵਰਤਿਆ ਜਾਂਦਾ ਤਰਖਾਣ ਭਾਈਚਾਰੇ ਲਈ, ਇਹ ਤਾਂ ਜੀ ਗੁੱਲੀਘੜ ਨੇ। ਮੈਂ ਬੇਨਤੀ ਕਰਦੇ ਹਾਂ, ਇਹ ਸ਼ਬਦ ਮੁਗਲਾਂ ਦੁਆਰਾ ਵਰਤਿਆ ਗਿਆ ਹੈ ਗੁੱਲੀਘੜ। ਇਹ ਸ਼ਬਦ ਬਾਈ ਧਾਰ ਦੇ ਪਹਾੜੀ ਰਾਜਿਆਂ ਦੁਆਰਾ ਵਰਤਿਆ ਗਿਆ, ਗੁੱਜਰਾਂ ਤੇ ਰੰਗੜਾਂ ਦੁਆਰਾ ਵਰਤਿਆ ਹੋਇਆ ਸ਼ਬਦ ਹੈ। ਓਏ ਅਸੀਂ ਗੁਰਸਿੱਖ ਹੋ ਕੇ ਆਪਣੇ ਹੀ ਗੁਰਸਿੱਖ ਭਰਾਵਾਂ ਨੂੰ ਇਹ ਸ਼ਬਦ ਵਰਤਦਿਆਂ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ। ਕਦੋਂ ਵਰਤਿਆ ਸੀ, ਕਿਹਨੇ ਸ਼ਬਦ ਵਰਤਿਆ ਸੀ ਇਹ? ਗੁਰੂ ਪਿਆਰਿਓ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਮੇਂ ਜੰਗ ਯੁੱਧ ਚੱਲਦੇ ਸਨ ਨਾ, ਤਾਂ ਉਸ ਸਮੇਂ ਲੋਹਗੜ੍ਹ ਦਾ ਕਿਲ੍ਹਾ ਸਤਿਗੁਰਾਂ ਨੇ ਬਣਾਇਆ ਸੀ, ਜਿੱਥੇ ਸ਼ਸਤਰ ਬਣਿਆ ਕਰਦੇ ਸਨ। ਬਹੁਤ ਸਾਰੇ ਸਾਡੇ ਗੁਰਸਿੱਖ ਵੀਰ, ਜਿਨ੍ਹਾਂ ਨੂੰ ਅਸੀਂ ਸਿਕਲੀਗਰ ਕਹਿ ਦਿੰਦੇ ਹਾਂ ਨਾ, ਉਹ ਸ਼ਸਤਰ ਬਣਾਇਆ ਕਰਦੇ ਸੀ। ਛੇਵੇਂ ਪਾਤਸ਼ਾਹ ਤੋਂ ਇਹਨਾਂ ਦਾ ਇਤਿਹਾਸ ਚੱਲਦਾ, ਇਹਨਾਂ ਦਾ ਵੀ ਆਪਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ। ਅਸੀਂ ਇਤਿਹਾਸ ਵਿੱਚ ਇੱਕ ਨਾਗਣੀ ਬਾਰੇ ਪੜ੍ਹਦੇ ਹਾਂ, ਇੱਕ ਬਰਛੇ ਬਾਰੇ ਪੜ੍ਹਦੇ ਹਾਂ, ਜੋ ਬਰਛਾ, ਜੋ ਨਾਗਣੀ ਸਦਾ ਲਈ ਅਮਰ ਹੋ ਗਈ। ਕਿਹੜੀ? ਜੋ ਬਾਬਾ ਬਚਿੱਤਰ ਸਿੰਘ ਜੀ ਨੇ ਬਾਈ ਧਾਰ ਦੇ ਪਹਾੜੀ ਰਾਜਿਆਂ ਵੱਲੋਂ ਜੋ ਸ਼ਰਾਬ ਪਿਲਾ ਕੇ ਮਸਤ ਕੀਤਾ ਹੋਇਆ ਹਾਥੀ ਸੀ, ਜਿਸ ਦੇ ਮੱਥੇ ਤੇ ਸੱਤ ਤਵੀਆਂ ਬੰਨ੍ਹੀਆਂ ਸਨ, ਸੁੰਡ ਦੇ ਉੱਤੇ ਆਰਾ ਬੰਨ੍ਹਿਆ ਸੀ, ਉਸ ਮਸਤ ਹਾਥੀ ਦੇ ਮੱਥੇ ਦੇ ਵਿੱਚ ਜਦੋਂ ਬਾਬਾ ਬਚਿੱਤਰ ਸਿੰਘ ਨੇ ਨਾਗਣੀ ਮਾਰੀ ਸੀ ਤੇ ਸੱਤ ਦੀਆਂ ਸੱਤ ਤਵੀਆਂ ਪਾੜ ਦਿੱਤੀਆਂ ਸੀ, ਉਹ ਨਾਗਣੀ ਨੂੰ ਬਣਾਉਣ ਵਾਲਾ ਇੱਕ ਤਰਖਾਣ ਸੀ।
ਉਹ ਤਰਖਾਣ ਪਤਾ ਕੌਣ ਸੀ? ਭਾਈ ਸਾਹਿਬ ਭਾਈ ਹਰਦਾਸ ਜੀ। ਭਾਈ ਸਾਹਿਬ ਭਾਈ ਹਰਦਾਸ ਉਹ ਸੀ ਜਿਹਦਾ ਪੋਤਰਾ ਸੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ। ਜੱਸਾ ਸਿੰਘ ਰਾਮਗੜ੍ਹੀਆ ਉਹ ਸੀ ਜਿਹਨੇ ਔਰੰਗਜ਼ੇਬ ਦਾ ਤਖਤ ਆਪਣੇ ਘੋੜੇ ਅਤੇ ਹਾਥੀਆਂ ਦੇ ਪਿੱਛੇ ਪਾ ਕੇ ਘੜੀਸਿਆ ਸੀ। ਇਹ ਸਨ ਤਰਖਾਣ। ਤੇ ਗੁਰੂ ਪਿਆਰਿਓ, ਅਸੀਂ ਇਹਨਾਂ ਲਈ ਸ਼ਬਦ ਕੀ ਵਰਤਦੇ ਹਾਂ? ਗੁੱਲੀਘੜ। ਤੇ ਗੁਰੂ ਪਿਆਰਿਓ, ਇਹ ਮੁਗਲਾਂ ਦੁਆਰਾ ਸ਼ਬਦ ਵਰਤਿਆ ਗਿਆ ਸੀ, ਬਾਈ ਧਾਰ ਦੇ ਪਹਾੜੀ ਰਾਜਿਆਂ ਦੁਆਰਾ। ਹੁਣ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਸਿੱਖ ਲੜਦੇ ਨੇ ਤਾਂ ਇਹਨਾਂ ਦੇ ਬਣਾਏ ਹੋਏ ਸ਼ਸਤਰ ਮੁਗਲਾਂ ਦੇ ਸ਼ਸਤਰ ਦੂਹਰੇ ਕਰ ਦਿੰਦੇ ਨੇ। ਇਹਨਾਂ ਦੇ ਬਣਾਏ ਹੋਏ ਜੋ ਰਫਲਾਂ ਦੇ ਦਸਤੇ ਨੇ, ਇੰਨੇ ਵਧੀਆ ਚੱਲਦੇ ਨੇ ਕਿ ਮੁਗਲ ਮੂੰਹ ਨਹੀਂ ਇੱਧਰ ਨੂੰ ਕਰਦੇ। ਤੇ ਗੁਰੂ ਪਿਆਰਿਓ, ਮੁਗਲ ਤੇ ਬਾਈ ਧਾਰ ਦੇ ਪਹਾੜੀ ਰਾਜੇ ਆਪਣੇ ਉਹ ਜਿਹੜੇ ਸ਼ਸਤਰ ਬਣਾਉਣ ਵਾਲੇ ਲੋਕ ਸਨ, ਉਹਨਾਂ ਨੂੰ ਕਹਿੰਦੇ ਸਨ, ਓਏ ਗੱਲ ਸੁਣੋ ਕਮਲਿਓ ਝੱਲਿਓ, ਤੁਹਾਨੂੰ ਸ਼ਸਤਰ ਨਹੀਂ ਬਣਾਉਣੇ ਆਉਂਦੇ? ਉਹ ਵੇਖੋ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੇ ਵਿੱਚ, ਪਤਾ ਨਹੀਂ ਗੁਰੂ ਗੋਬਿੰਦ ਸਿੰਘ ਨੇ ਉਹ ਕਿੱਥੋਂ ਇਕੱਠੇ ਕੀਤੇ ਨੇ, ਉਹ ਗੁੱਲੀਘੜ ਲੋਕ ਜਿਨ੍ਹਾਂ ਨੂੰ ਗੁੱਲੀਆਂ ਨਹੀਂ ਘੜਨੀਆਂ ਆਉਂਦੀਆਂ, ਉਹ ਸ਼ਸਤਰ ਬਣਾਉਂਦੇ ਨੇ, ਤੁਹਾਡੇ ਸ਼ਸਤਰਾਂ ਨੂੰ ਜਵਾਬ ਦੇ ਦਿੰਦੇ ਨੇ, ਤੁਹਾਡੇ ਸ਼ਸਤਰ ਮੂਧੇ ਕਰ ਦਿੰਦੇ ਨੇ, ਵਿੰਗੇ ਕਰ ਦਿੰਦੇ ਨੇ। ਲੱਖ ਲਾਹਨਤ ਹੈ ਤੁਹਾਨੂੰ ਤੇ ਤੁਹਾਡੇ ਸ਼ਸਤਰਾਂ ਨੂੰ। ਤੁਹਾਡੇ ਨਾਲੋਂ ਤਾਂ ਗੁਰੂ ਗੋਬਿੰਦ ਸਿੰਘ ਦੇ ਉਹ ਗੁਰਸਿੱਖ ਗੁੱਲੀਘੜ ਚੰਗੇ ਨੇ, ਜਿਨ੍ਹਾਂ ਦੇ ਬਣਾਏ ਹੋਏ ਸ਼ਸਤਰ ਸੱਤ ਤਵੀਆਂ ਨੂੰ ਵੀ ਪਾੜ ਦਿੰਦੇ ਨੇ। ਆਖੋ ਸਤਨਾਮ। ਤੇ ਸ਼ਰਾਬ ਵੀ ਮਸਤ ਹਾਥੀ ਨੂੰ ਵੀ ਜ਼ਖਮੀ ਕਰਕੇ ਮਗਰ ਨੂੰ ਮੋੜ ਦਿੰਦੇ ਨੇ, ਉਹ ਚੰਗੇ ਨੇ। ਇਹ ਸ਼ਬਦ ਬਾਈ ਧਾਰ ਦੇ ਪਹਾੜੀ ਰਾਜਿਆਂ ਤੇ ਮੁਗਲਾਂ ਦੁਆਰਾ ਵਰਤੇ ਗਏ ਸਨ। ਤੇ ਅਸੀਂ ਜਦੋਂ ਇਹ ਸ਼ਬਦ ਆਪਣੇ ਭਰਾਵਾਂ ਲਈ ਵਰਤਦੇ ਹਾਂ, ਤਰਖਾਣ ਭਾਈਚਾਰੇ ਲਈ ਵਰਤਦੇ ਹਾਂ, ਤਾਂ ਸਮਝ ਲਓ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਨਹੀਂ, ਅਸੀਂ ਬਾਈ ਧਾਰ ਤੇ ਪਹਾੜੀ ਰਾਜਿਆਂ ਦੇ, ਅਸੀਂ ਮੁਗਲਾਂ ਦੇ ਵਾਰਸ ਬਣ ਜਾਂਦੇ ਹਾਂ। ਤੇ ਗੁਰੂ ਪਿਆਰੋ, ਇਹ ਸ਼ਬਦ ਸਾਨੂੰ ਨਹੀਂ ਵਰਤਣੇ ਚਾਹੀਦੇ। ਜਦੋਂ ਇਹਨਾਂ ਦਾ ਇਤਿਹਾਸ ਪੜ੍ਹਾਂਗੇ, ਜੱਸਾ ਸਿੰਘ ਰਾਮਗੜ੍ਹੀਆ ਸਾਹਿਬ, ਭਾਈ ਮੰਗਲ ਸਿੰਘ, ਭਾਈ ਭਗਵਾਨ ਸਿੰਘ ਵਰਗੇ, ਤੇ ਗੁਰੂ ਪਿਆਰਿਓ ਭਾਈ ਹਰਦਾਸ ਸਿੰਘ ਜੀ ਦਾ ਵੀ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਰਹਿ ਕੇ ਜੰਗਾਂ ਵੀ ਲੜੀਆਂ ਨੇ। ਜੱਸਾ ਸਿੰਘ ਰਾਮਗੜ੍ਹੀਆ ਸਾਹਿਬ, ਜਿਨ੍ਹਾਂ ਨੇ ਔਰੰਗਜ਼ੇਬ ਦਾ ਤਖਤ, ਜਿੱਥੇ ਬੈਠ ਕੇ ਇਸ ਹਿੰਦੁਸਤਾਨ ਦੇ ਉੱਤੇ ਹੁਕਮ ਚੱਲਦਾ ਸੀ, ਜੱਸਾ ਸਿੰਘ ਰਾਮਗੜ੍ਹੀਆ, ਜਿਹਨੂੰ ਲੋਕ ਤਰਖਾਣ ਕਹਿੰਦੇ ਨੇ, ਗਲੀਆਂ ਦੇ ਵਿੱਚ ਔਰੰਗਜ਼ੇਬ ਦਾ ਤਖਤ ਘੜੀਸਿਆ ਸੀ ਉਹਨਾਂ ਨੇ। ਤੇ ਗੁਰੂ ਪਿਆਰਿਓ, ਉਹ ਸੀ ਜੱਸਾ ਸਿੰਘ ਰਾਮਗੜ੍ਹੀਆ। ਸੋ ਅੱਜ ਸਤਿਗੁਰ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਜੋ ਇਤਿਹਾਸ ਸਾਂਝਾ ਕਰ ਰਿਹਾ ਸੀ ਗੁਰੂ ਨਾਨਕ ਮਹਾਰਾਜ ਦਾ, ਕਿ ਗੁਰੂ ਨਾਨਕ ਪਾਤਸ਼ਾਹ ਜੀ ਜਿਨ੍ਹਾਂ ਨੇ ਭਾਈ ਲਾਲੋ ਜੀ ਨੂੰ ਸਿੱਖ ਧਰਮ ਦਾ ਉਦਾਸੀਆਂ ਦੇ ਦੌਰਾਨ ਪਹਿਲਾ ਸਿੱਖ ਪ੍ਰਚਾਰਕ ਬਣਾਇਆ ਸੀ, ਉਹ ਭਾਈ ਲਾਲੋ ਸੀ। ਲੋਕ ਤਰਖਾਣ ਕਹਿੰਦੇ ਸੀ, ਗੁਰੂ ਨਾਨਕ ਮਹਾਰਾਜ ਕਹਿੰਦਾ ਸੀ ਇਹਦੇ ਵਰਗਾ ਕੋਈ ਸਿੱਖ ਹੀ ਨਹੀਂ ਹੈ। ਸਮਾਂ ਮਿਲਿਆ ਬਾਕੀ ਇਤਿਹਾਸ ਇਹਨਾਂ ਦਾ ਫੇਰ ਸਾਂਝਾ ਕਰਾਂਗੇ, ਕਿਉਂਕਿ ਇਹਨਾਂ ਦੀ ਬੇਟੀ ਰੱਜੋ ਦੇ ਵਿਆਹ ਤੇ ਵੀ ਗੁਰੂ ਨਾਨਕ ਮਹਾਰਾਜ ਆਸ਼ੀਰਵਾਦ ਦੇ ਕੇ ਗਏ ਸੀ। ਫਿਰ ਬਾਅਦ ਵਿੱਚ ਚੌਥੀ ਉਦਾਸੀ ਦੌਰਾਨ ਵੀ ਗੁਰੂ ਨਾਨਕ ਮਹਾਰਾਜ ਇਹਨੂੰ ਮਿਲਦੇ ਨੇ ਆ ਕੇ ਭਾਈ ਲਾਲੋ ਨੂੰ। ਜਦੋਂ ਸਤਿਗੁਰਾਂ ਨੇ ਸਮਾਂ ਬਖਸ਼ਿਸ਼ ਕੀਤਾ, ਇਹ ਇਤਿਹਾਸ ਅਗਲੀ ਲੜੀ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬੇ ਕਮਾਲ ਜਗਤ ਪਿਤਾ ਜਗਤ ਗੁਰੂ ਜੁਗੋ ਜੁਗ ਅਟਲ ਗੱਦੀ ਨਸ਼ੀਨ ਸ਼ਾਹ ਏ ਸ਼ਹਿਨਸ਼ਾਹ ਦੁਨੀਆ ਦੇ ਸਾਂਝੇ ਰਹਿਬਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਜਿੰਨੀ ਵੀ ਸੰਗਤ ਨੇ ਹਾਜ਼ਰੀ ਭਰੀ ਹੈ, ਸਭਨਾਂ ਦਾ ਧੰਨਵਾਦ। ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਨਾਮ ਦੀ ਦਾਤ ਬਖਸ਼ਣ ਜੀ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।